ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਈ ਹੈ ਕੂਕਰ ਦੇ ਵਿੱਚ ਆਲੂ ਗੋਭੀ। ਵੈਸੇ ਤਾਂ ਕੂਕਰ ਦੇ ਵਿੱਚ ਆਲੂ ਗੋਭੀ ਮੈਂ ਪਹਿਲਾਂ ਕਦੀ ਨਹੀਂ ਬਣਾਈ। This is my first experience. ਮੈਂ ਸੋਚਿਆ ਕਿ ਕਿਉਂ ਨਾ ਟਰਾਈ ਕਰੀਏ। ਗੋਭੀ ਨੂੰ ਵੈਸੇ ਕੜਾਹੀ ਦੇ ਵਿੱਚ ਬਣਾਈਦਾ ਹੈ, ਬਟ ਮੈਂ ਕੂਕਰ ਦੇ ਵਿੱਚ ਟਰਾਈ ਕੀਤਾ। ਇਹਦੇ ਵਿੱਚ ਨਾਰਮਲੀ ਜਿੱਦਾਂ ਅਸੀਂ ਸਾਰੇ ਮਸਾਲੇ ਯੂਜ਼ ਕਰਦੇ ਹਾਂ, ਅਦਰਕ, ਪਿਆਜ਼, ਲਸਣ, ਇਹਨੂੰ ਪਹਿਲਾਂ ਮੈਂ ਗ੍ਰਾਈਂਡ ਕਰਕੇ ਸਰ੍ਹੋਂ ਦੇ ਤੇਲ ਵਿੱਚ ਇਹਦਾ ਤੜਕਾ ਲਗਾਇਆ ਸੀ। ਇਹਦੇ ਵਿੱਚ ਜ਼ੀਰਾ ਪਾ ਕੇ, ਰਾਈ ਪਾ ਕੇ ਅਤੇ ਹੋਰ ਤੁਸੀਂ ਜਿਹੜੇ ਘਰ ਵਿੱਚ ਮਸਾਲੇ ਯੂਜ਼ ਕਰਦੇ ਡੇਲੀ ਸਬਜ਼ੀ ਵਿੱਚ, ਤੁਸੀਂ ਉਹ ਯੂਜ਼ ਉਹ ਯੂਜ਼ ਕੀਤੇ ਸੀਗੇ। ਐਂਡ ਫਿਰ ਉਸ ਤੋਂ ਬਾਅਦ ਇਹਨੂੰ ਤੜਕੇ ਨੂੰ ਚੰਗੀ ਤਰ੍ਹਾਂ ਮੈਂ ਭੁੰਨ ਲਿਆ ਸੀ। ਜਿੱਦਾਂ ਹੀ ਕੜਾਹੀ 'ਚ ਭੁੰਨਦੇ ਹਾਂ, ਉੱਦਾਂ ਹੀ ਅਸੀਂ ਕੂਕਰ ਵਿੱਚ ਭੁੰਨਿਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ ਹੈ। ਪਹਿਲਾਂ ਤਾਂ ਇਹ ਕਿ ਜੇ ਤੁਸੀਂ ਗੋਭੀ ਲਿਆਂਦੇ ਆ, ਜਿੱਦਾਂ ਨਿਸਰੀ ਹੋਈ ਗੋਭੀ ਹੁੰਦੀ ਨਾ, ਜਿਹਦੇ ਵਿੱਚ ਸਪੇਸ ਸਪੇਸ ਜਿਹੀ ਹੁੰਦੀ ਆ, ਉਹ ਬਹੁਤ ਵਧੀਆ ਗੋਭੀ ਬਣਦੀ ਹੈ, ਅਤੇ ਟਰਾਈ ਕਰੋ ਕਿ ਉਹ ਵਾਲੀ ਗੋਭੀ ਯੂਜ਼ ਕਰਨ ਦੀ। ਐਂਡ ਦੂਸਰੀ ਚੀਜ਼ ਇਹ ਹੈ ਕਿ ਜਦੋਂ ਗੋਭੀ ਨੂੰ ਪਾਣੀ ਵਿੱਚੋਂ ਕੱਢ ਕੇ ਉਸੇ ਵੇਲੇ ਤੁਸੀਂ ਕੜਾਹੀ ਜਾਂ ਫਿਰ ਕੂਕਰ ਵਿੱਚ ਨਹੀਂ ਪਾਉਣਾ, ਥੋੜ੍ਹੇ ਟਾਈਮ ਲਈ ਸੁਕਾ ਲੈਣਾ ਪਹਿਲਾਂ। ਪਾਣੀ ਉਹਦਾ ਚੰਗੀ ਤਰ੍ਹਾਂ ਜਦੋਂ ਨੁੱਚੜ ਜੇ ਗੋਭੀ ਦਾ, ਉਦੋਂ ਤੁਸੀਂ ਵਿੱਚ ਪਾਣੀ ਹੈ। ਅਤੇ ਇਹਦੇ ਵਿੱਚ ਮੈਂ ਇਹਨੂੰ ਦੋ ਵਿਸਲਾਂ ਮਰਵਾਈਆਂ ਸੀਗੀਆਂ। ਜਦੋਂ ਦੋ ਵਿਸਲਾਂ ਲਗਾਈਆਂ ਤਾਂ ਥੋੜ੍ਹੀ ਜ਼ਿਆਦਾ ਗਲ ਗਈ। ਟਰਾਈ ਕਰੋ ਇੱਕ ਵਿਸਲ ਲਗਾਓ ਅਤੇ ਕੁੱਕਰ ਬੰਦ ਰਹਿਣ ਦਿਓ।